ਹੁਣ ਇਲੈਕਸ਼ਨ ਲੜ ਕੇ ਹਟੇ ਆ।
ਹੂੰ।
ਜਾਣੀ ਇਸ ਨੂੰ ਮੈਂ ਦੱਸਦਾ ਜਾ ਵੇਲਾ ਸੁੱਕੀ ਜੁਗਾੜ ਤੇ ਹੱਥ ਰੱਖਦਾ। ਅਸੀਂ ਇੰਨੀ ਗੱਲ ਵੀ ਸਹੁੰ ਖਾ ਸਕਦੇ ਹਾਂ ਵੀ ਅਸੀਂ ਕਿਸੇ ਨੂੰ ਆਪਦੇ ਹੱਥ ਨਾਲ ਇੱਕ ਪਊਆ ਸ਼ਰਾਬ ਤੱਕ ਦਾ ਨਹੀਂ ਦਿੱਤਾ। ਉਹਦੇ ਜੀ ਉਹਨਾਂ ਨੂੰ।
ਤੇ ਸੰਦੜਾ ਸ਼ਹੀਦ ਦੇ ਪਰਿਵਾਰਾਂ ਨਾਲ, ਜਿਹੜੇ ਸ਼ਹੀਦ ਪਰਿਵਾਰਾਂ ਪਈਆਂ, ਉਹਨਾਂ ਨਾਲ ਆਪਾਂ ਫਿਰ ਕੁਝ ਕਰ ਨਹੀਂ ਸਕਦੇ, ਉਹਨਾਂ ਨਾਲ ਸਹਿਮਤੀ ਨਹੀਂ ਪਾ ਸਕਦੇ ਕਿ ਨਹੀਂ ਕਰ ਸਕਦੇ? ਜੇ ਉਹ ਦੂਜੇ ਪਾਸੇ ਆ।
ਦੇਖੋ ਜੇ ਮੈਂ ਜੀ ਇਹਦੇ ਬਾਰੇ ਨਾ ਤੁਸੀਂ ਇਹ ਬਿਨਾਂ ਮਤਲਬ ਗਲਤ ਤਾਂ ਨਹੀਂ ਛੇੜ ਲਿਆ ਆਪਾਂ, ਮਤਲਬ ਮੈਂ ਚਾਹੁੰਦਾ ਨਹੀਂ ਇਸ ਤੇ ਮੁੱਦੇ ਤੇ ਕੋਈ ਬੋਲਣਾ। ਉਹ ਨਾ ਜੀ ਉਦੋਂ ਜਿਹੜਾ ਸਮਾਂ ਸੀਗਾ ਨਾ ਸੰਦੜਾ ਸਾਹਿਬ ਵਾਲਾ, ਉਦੋਂ ਸਰਕਾਰ ਦੇ ਸਤਾਏ ਹੋਏ ਮੁੰਡੇ, ਨੌਜਵਾਨ ਮੁੰਡਿਆਂ ਨੇ ਹਥਿਆਰ ਚੱਕੇ ਸੀਗੇ ਜੀ।
ਹੂੰ।
ਅੱਜ ਉਹ ਸਮਾਂ ਹੈ ਨਹੀਂਗਾ।
ਚਲੋ ਆਪਾਂ ਇਹ ਗੱਲ ਨੂੰ ਪਾ ਹੂੰ ਹੂੰ।
ਮਤਲਬ ਉਹਨਾਂ ਦਾ ਵਿਚਾਰਿਆਂ ਦਾ ਉਹਨਾਂ ਦਾ ਜੀ ਨਹੀਂ ਜੀ ਕਰਦਾ। ਉਹਨਾਂ ਨੇ ਤਾਂ ਮਤਲਬ ਉਹ ਮਜ਼ਲੂਮਾਂ ਦੀ ਰਾਖੀ ਕਰੀ ਆ ਉਹਨਾਂ ਨੇ। ਉਹਦਾ ਜਾਣੀ ਉਹ ਸਰਕਾਰ ਦੀ ਜਾਤ ਦੀ ਦੇ ਜਾਤੀਆਂ ਨੇ ਉਹਨਾਂ ਨੂੰ ਘਰੋਂ ਘਰ ਛੱਡਣ ਲਈ ਮਜਬੂਰ ਕਰਤਾ ਜੀ। ਕੀ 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 ਕੁਛ ਕੀਤਾ ਸੰਦੜਾ ਪਰਿਵਾਰ ਨਾਲ, ਕੀ ਕੁਛ ਕੀਤਾ ਗਿਆ ਉਹਦੇ ਨਾਲ, ਦੂਜੇ ਨਾਲ ਆਪਣੇ ਨਾਲ ਜਟਾਣਾ ਸਾਹਿਬ ਦੇ ਪਰਿਵਾਰ ਨਾਲ, ਠੀਕ ਆ ਨਾ। ਜੇ ਇੱਕ ਬੰਦਾ ਦੋਸ਼ੀ ਆ ਤੁਸੀਂ ਉਹਨੂੰ ਸਜ਼ਾ ਦੇ ਦਿਓ, ਪਰਿਵਾਰਾਂ ਨੂੰ ਜੀ ਦੋਸ਼ ਮਤਲਬ ਸਜ਼ਾ ਦੇਣ ਦਾ ਤਾਂ ਨਹੀਂ ਕੋਈ ਸਾਡੇ ਬਣਦਾ। ਉਹ ਤਾਂ ਪੁੱਛਦਾ ਜੀ ਕੋਈ?
ਤੁਸੀਂ ਤੁਸੀਂ ਮੰਨਦੇ ਹੋ?
ਕੋਈ ਨਹੀਂ ਜੀ ਪੁੱਛਦਾ। ਹੈ ਜੀ, ਮੈਂ ਹਾਂ ਜੀ, ਮੈਂ ਮੰਨਦਾ ਵੀ ਬਹੁਤ ਜ਼ਿਆਦਾ ਜ਼ਿਆਦਤੀ ਹੋਈ ਆ।
ਹੂੰ। ਤੁਸੀਂ ਇਹ ਗੱਲ ਤਾਂ ਮੰਨਦੇ ਹੋ ਨਾ ਕਿ ਨਜਾਇਜ਼?
ਮੈਂ ਤਾਂ ਤਾਂ ਕਹਿੰਦਾ ਵੀ ਉਹ ਉਹ ਸਰਕਾਰ, ਉਹੀ ਪਾਰਟੀ ਦੀ ਸਰਕਾਰ ਅਸੀਂ ਦੁਬਾਰੇ ਦੁਬਾਰੇ ਬਹੁਮਤ ਨਾਲ ਜਿਤਾਉਂਦੇ ਆ, ਜਿਹੜੀਆਂ ਸਰਕਾਰਾਂ ਨੇ ਬਹੁਤ ਜ਼ਿਆਦਾ ਸਿੱਖਾਂ ਤੇ ਅਤਿਆਚਾਰ ਕਰਿਆ ਵਾ।
ਹਾਂ।
ਬਾਦਲ ਦਲ ਤੋਂ ਬਹੁਤ ਗਲਤੀਆਂ ਹੋਈਆਂ ਵਾ, ਕਾਂਗਰਸ ਦੇ ਗੁਨਾਹਾਂ ਦੇ ਮੁਕਾਬਲੇ ਅਕਾਲੀ ਦਲ ਦੇ ਗੁਨਾਹ ਤਾਂ ਬਹੁਤ ਤੁੱਛ ਮਾਤਰ ਆ। ਮਤਲਬ ਇਹਨਾਂ ਨੂੰ ਤਾਂ ਨਹੀਂ ਅਸੀਂ ਬਖਸ਼ ਕੇ ਰਾਜੀ, ਪਰ ਉਹ ਪਾਰਟੀ ਨੂੰ ਅਸੀਂ ਬਖਸ਼ਦੇ ਹਾਂ ਜਿਹੜੀ ਪਾਰਟੀ ਨੇ ਬਹੁਤ ਵੱਡੇ ਗੁਨਾਹ ਕੀਤੇ।
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਉਦੋਂ ਤੋਂ ਥੱਲੇ ਆ ਰਹੀ ਹੈ ਜਦੋਂ ਤੋਂ ਆਪੇ ਬੇਅਦਬੀਆਂ ਹੋਈਆਂ ਨੇ। ਜਦੋਂ ਬੇਅਦਬੀਆਂ ਹੁੰਦੀਆਂ ਨੇ ਤਾਂ ਅਕਾਲੀ ਮੌਜੂਦਾ ਸਰਕਾਰ ਬਣਦੀ ਹੈ ਉਸ ਟਾਈਮ, ਤਾਂ ਮੌਜੂਦਾ ਸਰਕਾਰ ਬਾਈਬਲ ਕਾਂਡ ਹੁੰਦਾ, ਗੋਲੀ ਚੱਲਦੀ ਹੈ, ਕੋਟਕਪੂਰੇ ਗੋਲੀ ਚੱਲਦੀ ਹੈ, ਕਈ ਸਾਹਮਣੇ ਅੱਜ ਕਾਂਡ ਹੁੰਦੇ ਨੇ, ਤਾਂ ਉਦੋਂ ਬਾਅਦ ਸਿੱਖਾਂ ਨੂੰ ਇੰਨਾ ਵਿਰੋਧ ਪੈਦਾ ਹੋ ਜਾਂਦਾ ਹੈ ਸ਼੍ਰੋਮਣੀ ਅਕਾਲੀ ਦਲ ਤੋਂ, ਉਹ ਪਿੱਛੇ ਹਟ ਜਾਂਦੇ ਆ। ਤੇ ਇਹ ਤੁਸੀਂ ਇਹ ਕਾਰਨ ਮੰਨਦੇ ਹੋ ਕਿ ਨਹੀਂ ਮੰਨਦੇ?
ਜਿਹੜਾ ਜੀ ਇਹ ਜਿਹੜੇ ਜੋ ਵੀ ਕੁਛ ਹੋਇਆ ਇਹਨਾਂ ਸਾਨੂੰ ਬਹੁਤ ਵੱਡਾ ਅਫਸੋਸ ਹੈ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ। ਉਸ ਅਕਾਲੀ ਦਲ ਨੇ ਵੀ ਮਤਲਬ ਕਮਜ਼ੋਰੀ ਦਿਖਾਈ ਆ ਜੀ ਉਹਨਾਂ ਟਾਈਮਾਂ ਦੇ ਵਿੱਚ, ਮਤਲਬ ਪ੍ਰੋਪਰ ਇਹਨਾਂ ਨੇ ਤਰੀਕੇ ਨਾਲ ਇਹਨਾਂ ਨੇ ਸੀਰੀਅਸ ਲਿਆ ਨਹੀਂ ਇਹਨਾਂ ਚੀਜ਼ਾਂ ਨੂੰ, ਮਤਲਬ ਵੇਸਲੇ ਰਹੇ ਆ।
ਹੂੰ।
ਉਹਦਾ ਦੇਖੋ ਖਮਿਆਜਾ ਅੱਜ ਤੱਕ ਭੁਗਤਦੇ ਆ। ਸਰਸੇ ਵਾਲੇ ਸਾਧ ਦੀ ਜਿਹੜੀ ਮਾਫੀ ਇਹਨਾਂ ਨੇ ਦਿੱਤੀ ਆ, ਮੈਂ ਉਹਨੂੰ ਬੱਜਰ ਮਤਲਬ ਗਲਤੀ ਮੰਨਦਾ, ਅਕਾਲੀ ਦਲ ਦੀ ਬਹੁਤ ਵੱਡੀ ਭੁੱਲ ਜੀ। ਚਲੋ ਚਾਹੇ ਸਾਡੇ ਮਤਲਬ ਪਾਰਟੀ ਪ੍ਰਧਾਨ ਨੇ ਜੀ ਮਾਫੀਆਂ ਵੀ ਮੰਗੀਆਂ, ਉੱਥੇ ਮਤਲਬ ਜਾ ਕੇ ਪਸ਼ਚਾਤਾਪ ਵੀ ਕੀਤਾ ਤੇ ਗਲਤੀ ਵੀ ਮੰਨੀ ਆ। ਮਤਲਬ ਦੇਖੋ ਇੱਕ ਗੱਲ ਆ, ਚਲੋ ਆਪਾਂ ਮੰਨ ਲੈਂਦੇ ਹਾਂ ਵੀ ਅਕਾਲੀ ਦਲ ਨੇ ਜੀ ਕਰੇ ਆ ਗੁਨਾਹ, ਵੱਡੇ ਹੀ ਸਾਰੇ ਵੱਡੇ ਹੀ ਹੁੰਦੇ ਆ। ਚਲੋ ਦੁੱਖ ਹੈਗਾ ਵਾ, ਮੈਂ ਇਹ ਨਹੀਂ ਕਹਿੰਦਾ ਵੀ ਦੁੱਖ ਨਹੀਂ ਗਾ, ਦੁੱਖ ਵੀ ਹੈਗਾ ਵਾ, ਨਹੀਂ ਹੋਣਾ ਚਾਹੀਦਾ ਜੀ।
ਹੂੰ।
ਗੁਰੂ ਸਾਹਿਬ ਦੀ ਬੇਅਦਬੀ ਬਹੁਤ ਵੱਡਾ ਗੁਨਾਹ ਵਾ, ਇਹ ਵੀ ਨਹੀਂ ਹੋਣਾ। ਪਰ ਗੁਰੂ ਸਾਹਿਬ ਦੀ ਬੇਅਦਬੀ ਦੇ ਵਿੱਚ ਨਾ ਜੀ ਕਿਤੇ ਵੀ ਅਕਾਲੀ ਦਲ ਦਾ ਕੋਈ ਵਰਕਰ ਪੱਧਰ ਤੱਕ ਦਾ ਵੀ ਬੰਦਾ ਹਜੇ ਤੱਕ ਦੋਸ਼ੀ ਨਹੀਂ ਇਹਨਾਂ ਨੇ ਮਤਲਬ ਬਣਾਇਆ। ਸਰਕਾਰਾਂ ਦੋ ਸਰਕਾਰਾਂ ਆ ਗਈਆਂ, ਦੇਖ ਲਈਆਂ ਇਹਨਾਂ ਨੇ, ਬਥੇਰੀਆਂ ਇਨਕੁਆਰੀਆਂ ਕਰ ਲਈਆਂ, ਕੀ ਕਿਸੇ ਦਾ ਨਾਂ ਆਇਆ ਹਜੇ ਤੱਕ ਜੀ?
ਕੰਮ ਦੇ ਨਾਂ ਤੇ ਵੋਟ ਪੈ ਸਕਦੀ?
ਕੰਮਾਂ ਦੇ ਨਾਂ ਤੇ ਤਾਂ ਜੀ ਮੈਂ ਦੇਖੋ ਕੰਮਾਂ ਦੇ ਮੈਂ ਜਿਹੜਾ ਮਤਲਬ ਅਸੀਂ ਪਿੱਛੇ ਲੱਗੇ ਨਾ ਅਸੀਂ ਜੀ ਕੰਮਾਂ ਦੇ ਆਧਾਰ ਤੇ ਮਤਲਬ ਅਕਾਲੀ ਦਲ ਦੇ ਮਤਲਬ ਪਿੱਛੇ ਲੱਗੇ ਜੀ ਹੁਣ ਤੱਕ।
ਅੱਛਾ ਜੀ।
ਇਹ ਕੰਮਾਂ ਕਰਕੇ ਨਾ ਜੀ ਲੋਕਾਂ ਦਾ ਬਹੁਤ ਜੀਵਨ ਪੱਧਰ ਦੇ ਵਿੱਚ ਲੋਕਾਂ ਦੇ ਵਿੱਚ ਮਤਲਬ ਤਬਦੀਲੀ ਆਈ ਸੀਗੀ। ਅਕਾਲੀ ਦਲ ਦੇ ਕੰਮਾਂ ਕਾਰਾਂ ਕਰਕੇ, ਬਿਜਲੀ ਆਉਣ ਕਰਕੇ, ਸੜਕੀ ਨੈਟਵਰਕ ਬਣਨ ਕਰਕੇ ਬਹੁਤ ਲੋਕਾਂ ਦਾ ਜੀ ਕਾਰੋਬਾਰ ਦੇ ਵਿੱਚ ਸੁਧਾਰ ਹੋਇਆ ਵਾ।
ਹੂੰ।
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਨਾ ਇਹਨੂੰ ਕੋਈ ਝੁਠਲਾ ਸਕਦਾ ਵਾ। ਮਤਲਬ ਦੇਸ਼ ਸੂਬੇ ਦੇ ਵਿੱਚ ਜਿੰਨੀ ਡਿਵੈਲਪਮੈਂਟ ਹੋਈ ਆ, ਮੈਂ ਕਹਿ ਸਕਦਾ ਵੀ ਨੱਬੇ ਪਰਸੈਂਟ ਡਿਵੈਲਪਮੈਂਟ ਅਕਾਲੀ ਰਾਜਾਂ ਸਮੇਂ ਹੀ ਹੋਈ ਆ ਜੀ। ਕਿਸੇ ਮਰਜ਼ੀ ਗੱਲ ਕਰ ਲਓ, ਲਿੰਕ ਸੜਕਾਂ ਦੀ ਗੱਲ ਕਰ ਲਓ, ਹਾਈਵੇਆਂ ਦੀ ਗੱਲ ਕਰ ਲਓ, ਰੇਲਵੇ ਓਵਰ ਬ੍ਰਿਜਾਂ ਦੀ ਗੱਲ ਕਰ ਲਓ, ਠੀਕ ਆ ਨਾ ਜੀ, ਤੇ ਇਹਨਾਂ ਦੀ ਗੱਲ ਕਰ ਲਓ, ਬਿਜਲੀ ਦੀ ਗੱਲ ਕਰ ਲਓ। ਵੱਡੀ ਗੱਲ ਸਭ ਤੋਂ ਵੱਧ ਬਿਜਲੀ ਜੀ। ਅੱਜ ਆ ਬੈਠੇ ਆ ਆਪਾਂ ਏਅਰ ਕੰਡੀਸ਼ਨ ਲਾਈ ਕਮਰੇ ਦੇ ਵਿੱਚ।
ਹਾਂਜੀ।
ਇਹ ਦਸ ਪੰਦਰਾਂ ਦੋ ਹਜ਼ਾਰ ਸੱਤ ਤੋਂ ਪਹਿਲਾਂ ਹਾਲਾਤ ਐਸੇ ਨਹੀਂ ਸੀਗੇ ਜੀ ਪਿੰਡਾਂ ਦੇ ਵਿੱਚ।
ਦੋ ਹਜ਼ਾਰ ਸੱਤ ਬਲਾ ਦੇਖਿਆ ਆਪਾਂ,
ਤੁਸੀਂ ਦੇਖਿਆ ਪਿੰਡਾਂ ਦੇ ਵਿੱਚ ਕਿਵੇਂ ਦਰਖਤਾਂ ਥੱਲੇ ਲੋਕ ਇਕੱਠੇ ਹੋ ਕੇ ਬਹਿੰਦੇ ਸੀਗੇ ਜੀ।
ਹੂੰ ਹੂੰ
ਤੇ ਪਰ ਇਹ ਇਹ ਹਾਲਾਤ ਬਦਲੇ ਅਕਾਲੀ ਦਲ ਨੂੰ, ਔਰ ਅਕਾਲੀ ਦਲ ਨੂੰ ਇਹਦਾ ਕ੍ਰੈਡਿਟ ਮਤਲਬ ਲੋਕਾਂ ਨੇ ਦਿੱਤਾ ਨਹੀਂ ਜੀ, ਕੰਮਾਂ ਨੂੰ ਨਹੀਂ ਕ੍ਰੈਡਿਟ ਮਿਲਦਾ ਹੈਗਾ। ਪੰਜ ਸਾਲਾਂ ਦੇ ਕਾਂਗਰਸ ਦੇ ਕੋਈ ਮੈਨੂੰ ਪੰਜ ਵਾਰ ਪੰਜ ਕੰਮ ਗਿਣਾ ਕੇ ਦਿਖਾ ਦੇਵੇ ਬੰਦਾ ਕੋਈ, ਪੰਜ ਕੰਮ ਮੇਨ ਮੇਜਰ ਕੰਮ ਕਾਂਗਰਸ ਪਾਰਟੀ ਦੇ ਕੀਤੇ ਹੋਣ, ਕੋਈ ਬਿਜਲੀ ਦੀ ਯੂਨਿਟ ਪੈਦਾ ਕੀਤੀ ਹੋਵੇ, ਕੋਈ ਨਵਾਂ ਹਾਈਵੇ ਕੱਢਿਆ ਹੋਵੇ, ਕੋਈ ਵੱਡਾ ਕਾਰਖਾਨਾ ਲਾਇਆ ਹੋਵੇ। ਪਤਾ ਨਹੀਂ ਲੋਕ ਫੇਰ ਵੀ ਕਾਹਤੇ ਮਤਲਬ ਇੰਨੀ ਜ਼ਿਆਦਾ ਇੰਨੀ ਵੱਡੀ ਪੱਧਰ ਤੇ ਮਤਲਬ ਝੁਕਾਅ ਹੋਇਆ ਵਾ।
ਨਹੀਂ ਹੋ ਕਿ ਬੀਜੇਪੀ ਦਾ ਵੋਟ ਬੈਂਕ ਪਹਿਲਾਂ ਵੀ ਸੀਗਾ ਤੇ ਉੱਥੇ ਵੀ ਬਰਨਾਲੇ ਸੀਗਾ। ਬਰਨਾਲਾ ਹਾਲਾਂਕਿ ਬਹੁਤ ਆਪਣਾ ਏਰੀਆ ਪਿੰਡ, ਉੱਥੇ ਪਿੰਡਾਂ ਵਾਲਾ ਏਰੀਆ ਆ ਜਾਂਦਾ ਵਾ, ਹਨਾ, ਕਿ ਉੱਥੇ ਜੱਦੀ ਵਸੋਂ ਜ਼ਿਆਦਾ ਵਾ ਬਰਨਾਲੇ ਲੁਧਿਆਣਾ ਸ਼ਹਿਰ ਨਾਲੋਂ।
ਹਾਂਜੀ ਹਾਂਜੀ।
ਠੀਕ ਹੈ, ਜੇ ਉੱਥੇ ਵੋਟ ਤੁਸੀਂ ਕਹਿੰਦੇ ਪਹਿਲਾਂ ਉਹਦੀ ਸੀਗੀ ਬੀਜੇਪੀ ਦੀ, ਤੇ ਬੀਜੇਪੀ ਵੋਟ ਹੁਣ ਵੀ ਹੈਗੀ ਆ, ਤੇ ਆਉਣ ਵਾਲੇ ਟਾਈਮ ਵਿੱਚ ਜੇ ਬੀਜੇਪੀ ਆਪਦੇ ਸਤਾਈ ਵਿੱਚ ਇਕੱਲੇ ਐਮਐਲਏ ਕੱਢਦੀ ਆ, ਐਮਐਲਏ ਆਪਦੇ ਲੈਂਦੀ ਆ, ਮੈਂਬਰ ਬਣਾਉਂਦੀ ਆ, ਤਾਂ ਉਹ ਤੁਹਾਨੂੰ ਕੀ ਲੱਗਦਾ ਫਿਰ ਐਮਐਲਏ ਕੱਢੂਗੀ?
ਬੀਜੇਪੀ ਜੀ ਇੰਨੀ ਪਾਵਰ 'ਚ ਨਹੀਂ ਹਜੇ ਹੋ ਸਕਦੀ ਵੀ ਮਤਲਬ ਆਪਦੇ ਦਮ ਤੇ ਸਰਕਾਰ ਬਣਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਪਾਲ ਸਿੰਘ ਪਮਾਲੀ। ਅੱਜ ਆਪਾਂ ਪਹੁੰਚੇ ਹਾਂ ਜੋਧਾ ਪਿੰਡ। ਜੋਧਾ ਪਿੰਡ ਆਪਾਂ ਮਿਲਣ ਆਏ ਹਾਂ ਚਮਕੌਰ ਸਿੰਘ ਜੀ ਨੂੰ, ਜੋ ਫੇਸਬੁੱਕ ਤੇ ਉਹਨਾਂ ਦਾ ਪੇਜ ਵੀ ਹੈ ਚਮਕੌਰ ਸਿੰਘ ਦੇ ਨਾਂ ਤੇ। ਅਕਾਲੀ ਦਲ ਦੇ ਪੱਖ ਵਿੱਚ ਬਹੁਤ ਆਪਣੀ ਵੀਡੀਓ ਪਾਉਂਦੇ ਨੇ ਤੇ ਅਕਾਲੀ ਦਲ ਦੇ ਵਰਕਰ ਵੀ ਨੇ। ਉਹਨਾਂ ਨਾਲ ਕੁਝ ਗੱਲਾਂ ਕਰਦੇ ਹਾਂ, ਗੱਲਾਂ ਕਰਦੇ ਹਾਂ ਆਪਾਂ ਵੋਟਾਂ ਬਾਰੇ ਕਿ ਵੋਟਾਂ ਵਿੱਚ ਜੋ ਵੀ ਕੁਝ ਹੋਇਆ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਦੇ ਹਾਂ। ਦੇਖਦੇ ਹਾਂ ਚਮਕੌਰ ਸਿੰਘ ਜੀ ਇਸ ਬਾਰੇ ਕੀ ਕਹਿੰਦੇ ਆ। ਚਮਕੌਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚਮਕੌਰ ਸਿੰਘ ਜੀ, ਵੋਟਾਂ ਪਈਆਂ ਲੋਕ ਸਭਾ ਹਲਕੇ ਦੀਆਂ, ਬੜਾ ਰੌਲਾ ਪਿਆ, ਬੜੀਆਂ ਗਰਮ ਹਵਾਵਾਂ ਆਈਆਂ, ਕਿਤੋਂ ਠੰਡੀਆਂ ਹਵਾਵਾਂ ਆਈਆਂ, ਪਰ ਜੇ ਦੇਖਿਆ ਜਾਵੇ ਕੁੱਲ ਮਿਲਾ ਕੇ ਪੰਜਾਬ ਵਿੱਚ ਅਕਾਲੀ ਦਲ ਦੀ ਵੋਟ ਪਰਸੈਂਟੇਜ ਬਾਰਾਂ ਪਰਸੈਂਟ ਰਹਿ ਜਾਂਦੀ ਹੈ ਤੇ ਬੀਜੇਪੀ ਉਹ ਤੋਂ ਅੱਪ ਕਰ ਜਾਂਦੀ ਹੈ, ਸਤਾਰਾਂ ਪਰਸੈਂਟ ਕਰ ਜਾਂਦੀ ਹੈ। ਉਹਦੇ ਬਾਰੇ ਕੋਈ ਚਿੰਤਤ ਹੈ? ਆਉਣ ਵਾਲੇ ਟਾਈਮ 'ਚ ਕੋਈ ਚਿੰਤਾ ਹੈ ਇਸ ਵਿਸ਼ੇ ਵਿੱਚ? ਇਹਦੇ ਬਾਰੇ ਤੁਹਾਡਾ ਕੀ ਵਿਚਾਰ, ਮਾੜਾ ਖੁੱਲ੍ਹ ਕੇ ਗੱਲ ਕਰਿਓ।
ਚਿੰਤਾ ਦਾ ਬਹੁਤ ਵੱਡਾ ਕਾਰਨ ਆ ਜੀ।
ਹੂੰ
ਅਕਾਲੀ ਦਲ ਨੇ ਬੀਜੇਪੀ ਨਾਲੋਂ ਨਾਤਾ ਬਿਲਕੁਲ ਖਤਮ ਕਰ ਲਿਆ ਆਪਦਾ, ਪਰ ਅਜੇ ਤੱਕ ਲੋਕਾਂ ਨੇ ਅਕਾਲੀ ਦਲ ਨੂੰ ਐਕਸੈਪਟ ਨਹੀਂ ਕੀਤਾ। ਆਮ ਜਿਹੜੇ ਸਿੱਖ, ਮਤਲਬ ਸਾਡੀ ਸਿੱਖ ਸੋਚ ਦੇ ਲੋਕ ਬਾਹਲੇ ਹੈਗੇ ਆ, ਜਿਹੜੇ ਮਤਲਬ ਥੋੜ੍ਹੇ ਜਿਹੇ ਪ੍ਰਭਾਵਿਤ ਰਹਿੰਦੇ ਆ ਗਰਮ ਖਿਆਲੀ ਗੱਲਾਂ ਤੋਂ, ਉਹ ਜਿਹੜੇ ਸਾਰੀ ਵੋਟ ਸੀਗੀ ਜੀ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਮਗਰ, ਉਹਨਾਂ ਦੇ ਜਿਹੜੇ ਦੂਜੇ ਸਰਦਾਰ ਬੇਅੰਤ ਸਿੰਘ ਦੇ, ਸ਼ਹੀਦ ਬੇਅੰਤ ਸਿੰਘ ਦੇ ਬੇਟੇ ਦੇ ਮਗਰ ਉਹ ਵੋਟ ਚਲੀ ਗਈ।
ਹੂੰ ਹਾਂਜੀ।
ਤਕਰੀਬਨ ਜੇ ਉਹਨਾਂ ਦੀ ਵੋਟ ਆਪਾਂ ਮੰਨ ਕੇ ਚੱਲੀਏ ਤਾਂ ਬਾਰਾਂ ਪਰਸੈਂਟ ਦੇ ਕਰੀਬ ਵੋਟ ਆਜ਼ਾਦ ਕੈਂਡੀਡੇਟਾਂ ਨੂੰ ਪੈ ਗਈ ਜੀ, ਤੇ ਅਕਾਲੀ ਦਲ ਨੂੰ ਪਈ ਆ ਤੇਰਾਂ, ਸਾਢੇ ਤੇਰਾਂ, ਚੌਦਾਂ ਦੇ ਕਰੀਬ ਸਾਈਕਲ ਵੋਟ ਪਈ ਆ।
ਹਾਂਜੀ।
ਬਾਕੀ ਇਹਦੇ ਹੋਰ ਵੀ ਕਈ ਕਾਰਨ ਜੁੜਦੇ ਆ ਜੀ, ਜਿਵੇਂ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਜਿਹੜਾ ਮਤਲਬ ਕਰਕੇ ਲੜਦੇ ਸੀਗੇ ਇਲੈਕਸ਼ਨ ਜੀ।
ਹੂੰ
ਜਿਹੜੇ ਪੇਂਡੂ ਮੰਡੀਆਂ ਦੇ ਵਿੱਚ, ਜਿਵੇਂ ਮੌੜ ਮੰਡੀ ਹੋਈ, ਬਰਨਾਲਾ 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 ਸ਼ਹਿਰ ਦੀ ਗੱਲ ਕਰਦੇ ਹਾਂ, ਅਠਾਰਾਂ ਹਜ਼ਾਰ ਵੋਟ ਪਈ ਆ ਬੀਜੇਪੀ ਨੂੰ ਜੀ। ਮਤਲਬ ਇਹ ਵੋਟ ਜਦੋਂ ਪੈਂਦੀ ਹੁੰਦੀ ਸੀਗੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਜਾਂ ਉੱਥੇ ਜਿਹੜਾ ਬਰਨਾਲੇ ਤੋਂ ਖੜਦਾ ਹੁੰਦਾ ਸੀਗਾ, ਤਾਂ ਅਕਾਲੀ ਦਲ ਦੇ ਵੋਟ ਬੈਂਕ ਦੇ ਵਿੱਚ ਹੀ ਜੁੜ ਜਾਂਦੀ ਸੀਗੀ ਜੀ ਇਹ ਵੋਟ।
ਹਾਂਜੀ, ਠੀਕ ਹੈ ਜੀ।
ਇਸ ਕਰਕੇ ਵੋਟ ਦੇ ਸਿਰ ਦਾ ਨਹੀਂ ਬਾਹਲਾ ਮੇਰੇ ਖਿਆਲ ਫਰਕ ਪਿਆ ਹੋਣਾ। ਜਿੱਥੇ ਹਾਂ ਉਹ ਘਟੀ ਜ਼ਰੂਰ ਹੋਈ ਆ, ਪਰ ਜਿੱਥੇ ਕੁ ਮਤਲਬ ਪਿਛਲੀ ਵਾਰ ਬਾਈਕ ਦੇ ਵੇਲੇ ਮਤਲਬ ਸੀਗੀ, ਉੱਥੇ ਉਹੋ ਜਿਹੇ ਹਾਲਾਤ ਆ ਸੀ ਪਾਰਟੀ ਦੇ। ਆਲ ਓਵਰ ਜਿੰਨਾ ਕੁ ਮੈਂ ਬਚਿਆ ਵਾ, ਮਤਲਬ ਬਾਈਕ ਜਿੰਨੀਆਂ ਕੁ ਬਾਈ 'ਚ ਵੋਟਾਂ ਪਈਆਂ ਜੀ, ਉਨੀਆਂ ਕੁ ਵੋਟਾਂ ਪਈਆਂ ਵਾ ਹੁਣ।
ਨਹੀਂ, ਜੇ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਦਾ ਵੋਟ ਬੈਂਕ ਪਹਿਲਾਂ ਵੀ ਸੀਗਾ ਤੇ ਉੱਥੇ ਵੀ ਬਰਨਾਲੇ ਸੀਗਾ, ਬਰਨਾਲਾ ਹਾਲਾਂਕਿ ਬਹੁਤ ਆਪਣਾ ਏਰੀਆ ਪਿੰਡ, ਉੱਥੇ ਪਿੰਡਾਂ ਵਾਲਾ ਏਰੀਆ ਆ ਜਾਂਦਾ ਵਾ, ਹਨਾ, ਕਿ ਉੱਥੇ ਜਦ ਜੱਦੀ ਵਸੋਂ ਜ਼ਿਆਦਾ ਵਾ ਬਰਨਾਲੇ ਲੁਧਿਆਣਾ ਸ਼ਹਿਰ ਨਾਲੋਂ।
ਹਾਂਜੀ ਹਾਂਜੀ।
ਠੀਕ ਹੈ, ਜੇ ਉੱਥੇ ਵੋਟ ਤੁਸੀਂ ਕਹਿੰਦੇ ਪਹਿਲਾਂ ਉਹਦੀ ਸੀਗੀ ਬੀਜੇਪੀ ਦੀ ਤੇ ਬੀਜੇਪੀ ਦੀ ਵੋਟ ਹੁਣ ਵੀ ਹੈਗੀ ਆ, ਤੇ ਆਉਣ ਵਾਲੇ ਟਾਈਮ ਵਿੱਚ ਜੇ ਬੀਜੇਪੀ ਆਪਦੇ ਸਤਾਈ ਵਿੱਚ ਇਕੱਲੇ ਐਮਐਲਏ ਕੱਢਦੀ ਆ, ਐਮਐਲਏ ਆਪਦੇ ਲੈਂਦੀ ਆ, ਮੈਂਬਰ ਖੜਾਉਂਦੀ ਆ, ਤਾਂ ਉਹ ਤੁਹਾਨੂੰ ਕੀ ਲੱਗਦਾ ਫਿਰ ਐਮਐਲਏ ਕੱਢੂਗੀ?
ਬੀਜੇਪੀ ਜੀ ਇੰਨੀ ਪਾਵਰ 'ਚ ਨਹੀਂ ਹਜੇ ਹੋ ਸਕਦੀ ਵੀ ਮਤਲਬ ਆਪਦੇ ਦਮ ਤੇ ਸਰਕਾਰ ਬਣਾ ਜਾਵੇ, ਇਹ ਨਹੀਂ, ਇੰਨਾ ਨਹੀਂ ਹੋ ਸਕਦਾ। ਹਾਂ, ਹਿੰਦੂ ਕਮਿਊਨਿਟੀ ਦੀ ਵੋਟ ਸ਼ੇਅਰ ਹੈਗਾ ਵਾ, ਮਤਲਬ ਮੰਨ ਕੇ ਚੱਲੀਏ ਤਾਂ ਮਤਲਬ ਪੂਰੇ ਸੂਬੇ ਦੇ ਵਿੱਚ ਚਾਲੀ ਪਰਸੈਂਟ ਦੇ ਕਰੀਬ ਵੋਟ ਸ਼ੇਅਰ ਹੈਗਾ ਟੋਟਲ, ਮਤਲਬ ਮੰਨ ਕੇ ਜਿਹੜੇ ਚੱਲਦੇ ਅੰਕੜੇ ਜੋ ਆਏ ਆ, ਪਰ ਉਹ ਵੋਟ ਸ਼ੇਅਰ ਮਤਲਬ ਕਾਂਗਰਸ ਵੱਲ ਵੀ ਚਲੇ ਜਾਂਦਾ, ਆਮ ਆਦਮੀ ਪਾਰਟੀ ਵੱਲ ਵੀ ਚਲੇ ਜਾਂਦਾ। ਤੇ ਚਲੋ ਠੀਕ ਆ ਵੀ ਵੋਟਾਂ ਦਾ ਧਰੁਵੀਕਰਨ ਹੋਇਆ ਵਾ, ਸਿੱਖ ਵੋਟ ਭਾਈ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਮਤਲਬ ਇਕੱਠੀ ਹੋਈ ਆ ਜ਼ਿਆਦਾਤਰ, ਤੇ ਹਿੰਦੂ ਵੋਟ ਫਿਰ ਰਾਮ ਨਾਮ ਦੇ, ਰਾਮ ਮੰਦਰ ਦੇ ਨਾਂ ਤੇ ਮਤਲਬ ਉਹਨਾਂ ਨੇ ਬੀਜੇਪੀ ਨੇ ਆਪਦੇ ਪਿੱਛੇ ਲਾ ਲਈ ਜੀ।
ਹੂੰ
ਇਹ ਜਿਹੜੀ ਵੋਟ ਮਤਲਬ ਇਸ ਲੋਟ ਡਿਵਾਈਡ ਹੋਈ ਆ ਨਾ, ਇਹ ਸਾਡੇ ਸੂਬੇ ਲਈ ਵੀ ਘਾਤਕ ਆ ਜੀ, ਮੈਂ ਇਹਨੂੰ ਮੰਨਦਾ, ਇਹ ਨਹੀਂ ਹੋਣਾ ਚਾਹੀਦਾ ਸੀਗਾ।
ਇਹ ਆਪਾਂ ਕਮਾਂਦੇ ਘਾਤਕ ਆ। ਇੱਕ ਆਪਾਂ ਦੇਖਿਆ, ਇੱਕ ਰਾਮ ਮੰਦਰ ਦੀ ਗੱਲ ਕੀਤੀ ਤੁਸੀਂ ਹੁਣ, ਹਨਾ ਜੀ, ਰਾਮ ਮੰਦਰ ਦੀ ਗੱਲ ਹੈ, ਬੀਜੇਪੀ ਜੇ ਆਪਣੇ ਲੜਦੀ ਆ ਤਾਂ ਰਾਮ ਮੰਦਰ ਦਾ ਨਾਂ ਲੈਂਦੀ ਆ, ਤੇ ਜੇ ਆਪਾਂ ਲੜਦੇ ਹਾਂ, ਚਾਹੇ ਪੰਥਕ ਨਾਂ ਤੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋ ਗਈ, ਚਾਹੇ ਸਿਮਰਨ ਸਿੰਘ ਜੀ ਮਾਨ ਹੋ ਗਏ, ਚਾਹੇ ਆਪਣੇ ਆਜ਼ਾਦ ਬੰਦੇ ਖੜੇ ਸੀ, ਉਹ ਵੀ ਪੰਥਕ ਦਾ ਨਾਂ ਲੈਂਦੇ ਆ।
ਹਾਂਜੀ।
ਤੇ ਜੇ ਉਹ ਹਿੰਦੂ ਪਰਿਵਾਰ ਪਰਿਵਾਰ ਹਿੰਦੂ ਦਾ ਨਾਂ ਲੈਂਦੇ, ਰਾਮ ਮੰਦਿਰ ਦਾ ਨਾਂ ਲੈਂਦੀ ਆ, ਆਪਾਂ ਤਿੰਨ ਜਣੇ ਪੰਥ ਦਾ ਨਾਂ ਲੈਂਦੇ ਆ, ਉਹ ਕਮਿਊਨਿਟੀ ਜ਼ਿਆਦਾ ਵਾ, ਆਪਾਂ ਆਪਣੀ ਕਮਿਊਨਿਟੀ ਥੋੜ੍ਹੀ ਆ, ਤੇ ਫਿਰ ਇਹਨਾਂ ਪੰਥਕ ਵੋਟ ਤਿੰਨ ਹਿੱਸੇ 'ਚ ਵੰਡੀ ਗਈ ਤੇ ਹਿੰਦੂ ਵੋਟ ਇੱਕ ਹਿੱਸੇ ਜਾ ਰਹੀ ਆ। ਇਹ ਹੈ ਕੁਛ?
ਨਹੀਂ, ਹਿੰਦੂ ਸਾਰੀ ਹਿੰਦੂ ਵੋਟ ਨਹੀਂ ਆਪਾਂ ਕਹਿ ਸਕਦੇ, ਸਾਰੀ ਸਿੱਖ ਵੋਟ ਨਹੀਂ ਕਹਿ ਸਕਦੇ।
ਹੂੰ
ਜਿਹੜੇ ਮਤਲਬ ਥੋੜ੍ਹੇ ਜਿਹੇ ਮਤਲਬ ਜਿਹੜੇ ਹਿੰਦੂ ਕੱਟੜਵਾਦੀ ਵਿਚਾਰਧਾਰਾ ਦੇ ਬੰਦੇ ਹੁੰਦੇ ਆ ਜੀ, ਉਹ ਮਤਲਬ ਕੱਟੜਵਾਦੀ ਵਿਚਾਰਧਾਰਾ ਦੇ ਪਿੱਛੇ ਜਾਂਦੇ ਆ। ਜਿਹੜੇ ਮਤਲਬ ਜਿਹਨੇ ਮੈਂ ਕਹਿੰਦੇ ਆ ਮਤਲਬ ਧਰਮ ਨਿਰਪੱਖ ਪਾਰਟੀ ਜਿਹੜੀ ਕਾਂਗਰਸ ਆਪਦੇ ਆਪ ਨੂੰ ਕਹਿੰਦੀ ਆ, ਜਾਂ ਮੈਂ ਅਕਾਲੀ ਦਲ ਨੇ ਵੀ ਹਜੇ ਤੱਕ ਮਤਲਬ ਇਹੀ ਲਾਈਨ ਫੜੀ ਹੋਈ ਆ, ਹਜੇ ਧਾਰਮਿਕ ਏਜੰਡੇ ਉਹਦੇ ਮਤਲਬ ਕੱਟੜ ਕੱਟੜਤਾ ਵੱਲ ਨੂੰ ਅਜੇ ਆਇਆ ਨਹੀਂ ਅਕਾਲੀ ਦਲ। ਇਸ ਕਰਕੇ ਵੀ ਮਤਲਬ ਜਿਹੜੀ ਨਵੀਂ ਨੌਜਵਾਨੀ ਆ ਨਾ ਜੀ, ਇਸ ਕਰਕੇ ਅਕਾਲੀ ਦਲ ਨੂੰ ਅਸੈਪਟ ਨਹੀਂ ਕਰਦੀ ਹੈਗੀ, ਕਿਉਂਕਿ ਨੌਜਵਾਨ ਜਿਹੜਾ ਖੂਨ ਹੁੰਦਾ ਜੀ ਮਤਲਬ ਗਰਮ ਗੱਲਾਂ ਨੂੰ ਥੋੜ੍ਹਾ ਜਿਹਾ ਵੱਧ ਪਸੰਦ ਕਰਦਾ ਵਾ।
ਹਾਂਜੀ। ਨਹੀਂ, ਇੱਕ ਆਪਾਂ ਦੇਖਦੇ ਹਾਂ ਕਿ ਇਹ ਆਪਣਾ ਕੀ ਕੰਮ ਦੇ ਨਾਂ ਤੇ ਵੋਟ ਪੈ ਸਕਦੀ?
ਕੰਮਾਂ ਦੇ ਨਾਂ ਤੇ ਤਾਂ ਜੀ ਮੈਂ ਦੇਖੋ ਕੰਮਾਂ ਦੇ ਮੈਂ ਜਿਹੜਾ ਮਤਲਬ ਅਸੀਂ ਪਿੱਛੇ ਲੱਗੇ ਨਾ ਅਸੀਂ ਜੀ ਕੰਮਾਂ ਦੇ ਆਧਾਰ ਤੇ ਮਤਲਬ ਅਕਾਲੀ ਦਲ ਦੇ ਮਤਲਬ ਪਿੱਛੇ ਲੱਗੇ ਜੀ ਹੁਣ ਤੱਕ।
ਅੱਛਾ ਜੀ।
ਇਹ ਕੰਮਾਂ ਕਰਕੇ ਨਾ ਜੀ ਲੋਕਾਂ ਦਾ ਬਹੁਤ ਜੀਵਨ ਪੱਧਰ ਦੇ ਵਿੱਚ ਲੋਕਾਂ ਦੇ ਵਿੱਚ ਮਤਲਬ ਤਬਦੀਲੀ ਆਈ ਸੀਗੀ ਅਕਾਲੀ ਦਲ ਦੇ ਕੰਮਾਂ ਕਾਰਾਂ ਕਰਕੇ, ਬਿਜਲੀ ਆਉਣ ਕਰਕੇ, ਸੜਕੀ ਨੈਟਵਰਕ ਬਣਨ ਕਰਕੇ ਬਹੁਤ ਲੋਕਾਂ ਦਾ ਜੀ ਕਾਰੋਬਾਰ ਦੇ ਵਿੱਚ ਸੁਧਾਰ ਹੋਇਆ ਵਾ।
ਹੂੰ
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਨਾ ਇਹਨੂੰ ਕੋਈ ਝੁਠਲਾ ਸਕਦਾ ਵਾ। ਮਤਲਬ ਦੇਸ਼ ਸੂਬੇ ਦੇ ਵਿੱਚ ਜਿੰਨੀ ਡਿਵੈਲਪਮੈਂਟ ਹੋਈ ਆ, ਮੈਂ ਕਹਿ ਸਕਦਾ ਵੀ ਨੱਬੇ ਪਰਸੈਂਟ ਡਿਵੈਲਪਮੈਂਟ ਅਕਾਲੀ ਰਾਜਾਂ ਸਮੇਂ ਹੀ ਹੋਈ ਆ ਜੀ। ਕਿਸੇ ਮਰਜ਼ੀ ਗੱਲ ਕਰ ਲਓ, ਲਿੰਕ ਸੜਕਾਂ ਦੀ ਗੱਲ ਕਰ ਲਓ, ਹਾਈਵੇਆਂ ਦੀ ਗੱਲ ਕਰ ਲਓ, ਰੇਲਵੇ ਓਵਰ ਬ੍ਰਿਜਾਂ ਦੀ ਗੱਲ ਕਰ ਲਓ, ਠੀਕ ਆ ਨਾ ਜੀ, ਤੇ ਇਹਨਾਂ ਦੀ ਗੱਲ ਕਰ ਲਓ, ਬਿਜਲੀ ਦੀ ਗੱਲ ਕਰ ਲਓ। ਵੱਡੀ ਗੱਲ ਸਭ ਤੋਂ ਵੱਧ ਬਿਜਲੀ ਜੀ। ਅੱਜ ਆ ਬੈਠੇ ਆ ਆਪਾਂ ਏਅਰ ਕੰਡੀਸ਼ਨ ਲਾਈ ਕਮਰੇ ਦੇ ਵਿੱਚ, ਇਹ ਦਸ ਪੰਦਰਾਂ ਦੋ ਹਜ਼ਾਰ ਸੱਤ ਤੋਂ ਪਹਿਲਾਂ ਹਾਲਾਤ ਐਸੇ ਨਹੀਂ ਸੀਗੇ ਜੀ ਪਿੰਡਾਂ ਦੇ ਵਿੱਚ।
ਹਾਂਜੀ। ਦੋ ਹਜ਼ਾਰ ਸੱਤ ਬਲਾ ਦੇਖਿਆ ਆਪਾਂ।
ਤੁਸੀਂ ਦੇਖਿਆ ਪਿੰਡਾਂ ਦੇ ਵਿੱਚ ਕਿਵੇਂ ਦਰਖਤਾਂ ਥੱਲੇ ਲੋਕ ਇਕੱਠੇ ਹੋ ਕੇ ਬਹਿੰਦੇ ਸੀਗੇ ਜੀ।
ਹੂੰ ਹੂੰ
ਤੇ ਪਰ ਇਹ ਇਹ ਹਾਲਾਤ ਬਦਲੇ ਅਕਾਲੀ ਦਲ ਨੂੰ, ਔਰ ਅਕਾਲੀ ਦਲ ਨੂੰ ਇਹਦਾ ਕ੍ਰੈਡਿਟ ਮਤਲਬ ਲੋਕਾਂ ਨੇ ਦਿੱਤਾ ਨਹੀਂ ਗਾ ਜੀ। ਕੰਮਾਂ ਨੂੰ ਨਹੀਂ ਕ੍ਰੈਡਿਟ ਮਿਲਦਾ ਹੈਗਾ, ਕੰਮਾਂ ਨੂੰ ਪਤਾ ਨਹੀਂ ਜਾਣੀ ਕਿ ਹੁਣ ਕਾਂਗਰਸ ਪਾਰਟੀ ਨੂੰ ਮਤਲਬ ਇੰਨਾ ਵੱਡਾ ਸਮਰਥਨ ਮਿਲਿਆ ਵਾ ਜੀ, ਪਤਾ ਨਹੀਂ ਇਹਦਾ ਕੀ ਕਾਰਨ ਹੋ ਸਕਦੇ ਆ।
ਜੇ ਆਪਾਂ ਦੇਖ ਹੂੰ
ਜੇ ਪਿਛਲੇ ਪੰਜ ਸਾਲਾਂ ਦੇ ਕਾਂਗਰਸ ਦੇ ਕੋਈ ਮੈਨੂੰ ਪੰਜ ਪੰਜ ਕੰਮ ਗਿਣਾ ਕੇ ਦਿਖਾ ਦੇਵੇ ਬੰਦਾ, ਕੋਈ ਪੰਜ ਕੰਮ ਮੇਨ ਮੇਜਰ ਕੰਮ ਕਾਂਗਰਸ ਪਾਰਟੀ ਦੇ ਕੀਤੇ ਹੋਣ, ਕੋਈ ਬਿਜਲੀ ਦੀ ਯੂਨਿਟ ਪੈਦਾ ਕੀਤੀ ਹੋਵੇ, ਕੋਈ ਨਵਾਂ ਹਾਈਵੇ ਕੱਢਿਆ ਹੋਵੇ, ਕੋਈ ਵੱਡਾ ਕਾਰਖਾਨਾ ਲਾਇਆ ਹੋਵੇ, ਪਤਾ ਨਹੀਂ ਲੋਕ ਫੇਰ ਵੀ ਕਾਹਤੇ ਮਤਲਬ ਇੰਨੀ ਜ਼ਿਆਦਾ ਇੰਨੀ ਵੱਡੀ ਪੱਧਰ ਤੇ ਮਤਲਬ ਝੁਕਾਅ ਹੋਇਆ ਵਾ ਕਾਂਗਰਸ ਪਾਰਟੀ ਵੱਲ ਨੂੰ।
ਇਹ ਦੇਖਿਆ ਜਾਵੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਉਦੋਂ ਤੋਂ ਥੱਲੇ ਆ ਰਹੀ ਹੈ ਜਦੋਂ ਤੋਂ ਆਪਣੀ ਬੇਅਦਬੀਆਂ ਹੋਈਆਂ ਨੇ। ਜਦੋਂ ਬੇਅਦਬੀਆਂ ਹੁੰਦੀਆਂ ਨੇ ਤਾਂ ਅਕਾਲੀ ਮੌਜੂਦਾ ਸਰਕਾਰ ਬਣਦੀ ਹੈ ਉਸ ਟਾਈਮ, ਤਾਂ ਮੌਜੂਦਾ ਸਰਕਾਰ ਬਾਈਬਲ ਕਾਂਡ ਹੁੰਦਾ, ਗੋਲੀ ਚੱਲਦੀ ਹੈ, ਕੋਟਕਪੂਰੇ ਗੋਲੀ ਚੱਲਦੀ ਹੈ, ਕਈ ਥਾਵਾਂ ਦੇ ਕਾਂਡ ਹੁੰਦੇ ਨੇ, ਤਾਂ ਉਦੋਂ ਬਾਅਦ ਸਿੱਖਾਂ ਨੂੰ ਇੰਨਾ ਵਿਰੋਧ ਪੈਦਾ ਹੋ ਜਾਂਦਾ ਹੈ ਸ਼੍ਰੋਮਣੀ ਅਕਾਲੀ ਦਲ ਤੋਂ, ਉਹ ਪਿੱਛੇ ਹਟ ਜਾਂਦੇ ਆ। ਤੇ ਇਹ ਤੁਸੀਂ ਇਹਦਾ ਕਾਰਨ ਮੰਨਦੇ ਹੋ ਕਿ ਨਹੀਂ ਮੰਨਦੇ?
ਜਿਹੜਾ ਜੀ ਇਹ ਜਿਹੜੇ ਜੋ ਵੀ ਕੁਛ ਹੋਇਆ ਇਹ ਨਾ ਸਾਨੂੰ ਬਹੁਤ ਵੱਡਾ ਅਫਸੋਸ ਹੈ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ। ਬਹੁਤ ਅਕਾਲੀ ਦਲ ਨੇ ਵੀ ਮਤਲਬ ਕਮਜ਼ੋਰੀ ਦਿਖਾਈ ਆ ਜੀ ਉਹਨਾਂ ਟਾਈਮਾਂ ਦੇ ਵਿੱਚ, ਮਤਲਬ ਪ੍ਰੋਪਰ ਇਹਨਾਂ ਨੇ ਤਰੀਕੇ ਨਾਲ ਇਹਨਾਂ ਨੇ ਸੀਰੀਅਸ ਲਿਆ ਨਹੀਂ ਇਹਨਾਂ ਚੀਜ਼ਾਂ ਨੂੰ।
ਹੂੰ
ਮਤਲਬ ਵੇਸਲੇ ਰਹੇ ਆ, ਉਹਦਾ ਦੇਖੋ ਖਮਿਆਜਾ ਅੱਜ ਤੱਕ ਭੁਗਤਦੇ ਆ। ਸਰਸੇ ਵਾਲੇ ਸਾਧ ਦੀ ਜਿਹੜੀ ਮਾਫੀ ਇਹਨਾਂ ਨੇ ਦਿੱਤੀ ਆ, ਮੈਂ ਉਹਨੂੰ ਬੱਜਰ ਮਤਲਬ ਗਲਤੀ ਮੰਨਦਾ, ਅਕਾਲੀ ਦਲ ਦੀ ਬਹੁਤ ਵੱਡੀ ਭੁੱਲ ਜੀ। ਚਲੋ ਚਾਹੇ ਸਾਡੇ ਮਤਲਬ ਪਾਰਟੀ ਪ੍ਰਧਾਨ ਨੇ ਜੀ ਮਾਫੀਆਂ ਵੀ ਮੰਗੀਆਂ, ਉੱਥੇ ਮਤਲਬ ਜਾ ਕੇ ਪਸ਼ਚਾਤਾਪ ਵੀ ਕੀਤਾ ਤੇ ਗਲਤੀ ਵੀ ਮੰਨੀ ਆ। ਮਤਲਬ ਦੇਖੋ ਇੱਕ ਗੱਲ ਆ, ਚਲੋ ਆਪਾਂ ਮੰਨ ਲੈਂਦੇ ਹਾਂ ਵੀ ਅਕਾਲੀ ਦਲ ਨੇ ਜੀ ਕਰੇ ਆ ਗੁਨਾਹ, ਵੱਡੇ ਹੀ, ਸਾਰੇ ਵੱਡੇ ਹੀ ਹੁੰਦੇ ਆ, ਪਰ ਜਿਹੜੇ ਕਾਂਗਰਸ ਦੇ ਗੁਨਾਹ, ਜਿਹਦੇ ਗੁਨਾਹ ਮੰਨ ਜੀ ਇਹਦੇ ਤੋਂ ਬਹੁਤ ਜ਼ਿਆਦਾ ਵੱਡੇ ਆ।
ਹੂੰ
ਅਸੀਂ ਕਾਂਗਰਸ ਨੂੰ ਤਾਂ ਮਤਲਬ ਗੁਨਾਹਾਂ ਨੂੰ ਅਸੀਂ ਮਤਲਬ ਅੱਖੋਂ ਪਰੋਖੇ ਕਰਕੇ ਉਹਨਾਂ ਦਿਨਾਂ ਦੇ ਵਿੱਚ ਬਹੁਮਤ ਦਵਾ ਤੀ, ਜਦੋਂ ਸਾਡੇ ਮਤਲਬ ਹਿਰਦੇ ਦੇ ਵਿੱਚ ਮਤਲਬ ਬਹੁਤ ਵੱਡੀ ਜਲਣ ਹੋ ਰਹੀ ਸੀਗੀ। ਮਤਲਬ ਹਰਿਮੰਦਰ ਸਾਹਿਬ ਦਾ ਉਹ ਦਿਨ ਸੀਗਾ ਅਟੈਕ ਦਾ, ਜਿਸ ਦਿਨ ਅਸੀਂ ਵੋਟਾਂ ਪਾਈਆਂ।
ਹੂੰ ਨਾ ਵੋਟਾਂ ਪਾਈਆਂ।
ਜਿਸ ਦਿਨ ਨਤੀਜਾ ਆਇਆ ਉਸ ਦਿਨ ਮਤਲਬ ਤੁਹਾਨੂੰ ਪਤਾ ਸੰਤਾਂ ਦੀ ਆਪਣੇ ਜਿੱਤ ਮਤਲਬ ਪੂਰਾ ਮਤਲਬ ਘੱਲੂਘਾਰਾ ਉੱਥੇ ਵਾਪਰਿਆ ਸੀਗਾ ਚਾਰ ਤਰੀਕ ਨੂੰ, ਤੇ ਉਸ ਦਿਨ ਇੱਕ ਉਸੇ ਪਾਰਟੀ ਨੇ ਮਤਲਬ ਵੱਡੀ ਬਹੁਮਤ ਨਾਲ ਉਸੇ ਸੂਬੇ ਦੇ ਵਿੱਚੋਂ ਜਿਤਾਇਆ, ਤੇ ਜਿਸ ਸੂਬੇ ਦੇ ਵਿੱਚ ਜਿਸੇ ਸੂਬੇ ਦੇ ਮਤਲਬ ਵੱਡੀ ਸਿੱਖ ਕਮਿਊਨਿਟੀ ਦਾ ਮਤਲਬ ਜੀ ਲੱਖਾਂ ਲੋਕਾਂ ਦਾ, ਲੱਖਾਂ ਨੌਜਵਾਨਾਂ ਦਾ ਇਹਨਾਂ ਨੇ ਮਾਣ ਕੀਤਾ ਨੌਜਵਾਨੀ ਦਾ, ਕੋਹ ਕੋਹ ਕੇ ਮਾਰਤੇ, ਬੇਘਰ ਘਰੋਂ ਚੱਕ ਚੱਕ ਕੇ ਲਿਜਾ ਕੇ ਮੁੰਡੇ ਖਪਾਈ ਦਿੱਤੇ ਜੀ ਲੱਖਾਂ ਦੇ ਹਿਸਾਬ ਨਾਲ, ਪਤਾ ਹੀ ਨਹੀਂ ਉਹਨਾਂ ਦਾ।
ਸ਼ਹਾਦਤ ਚਾਰ ਤਰੀਕ ਨੂੰ। ਠੀਕ। ਹੂੰ ਹੂੰ ਹਾਂ
ਉਹ ਅਸੀਂ ਮਾਫ ਕਰਤਾ ਜਮਾਂ ਹੀ। ਸਿਰਫ ਸਾਨੂੰ ਬਹਿਬਲ ਵਾਲਾ ਦੁੱਖ ਹਜੇ ਹਜੇ ਉਹ ਅਸੀਂ ਮਤਲਬ ਸਾਨੂੰ ਬਹੁਤ ਵੱਡਾ ਲੱਗਦਾ ਵਾ।
ਦੁੱਖ।
ਚਲੋ ਦੁੱਖ ਹੈਗਾ ਵਾ, ਮੈਂ ਇਹ ਨਹੀਂ ਕਹਿੰਦਾ ਵੀ ਦੁੱਖ ਨਹੀਂ ਗਾ, ਦੁੱਖ ਵੀ ਹੈਗਾ ਵਾ, ਨਹੀਂ ਹੋਣਾ ਚਾਹੀਦਾ ਜੀ।
ਹੂੰ
ਗੁਰੂ ਸਾਹਿਬ ਦੀ ਬੇਅਦਬੀ ਬਹੁਤ ਵੱਡਾ ਗੁਨਾਹ ਵਾ, ਇਹ ਵੀ ਨਹੀਂ ਚਾਹੁੰਦਾ, ਪਰ ਗੁਰੂ ਸਾਹਿਬ ਦੀ ਬੇਅਦਬੀ ਦੇ ਵਿੱਚ ਨਾ ਜੀ ਕਿਤੇ ਵੀ ਅਕਾਲੀ ਦਲ ਦਾ ਕੋਈ ਵਰਕਰ ਪੱਧਰ ਤੱਕ ਦਾ ਵੀ ਬੰਦਾ ਹਜੇ ਤੱਕ ਦੋਸ਼ੀ ਨਹੀਂ ਇਹਨਾਂ ਨੇ ਮਤਲਬ ਬਣਾਇਆ। ਸਰਕਾਰਾਂ, ਦੋ ਸਰਕਾਰਾਂ ਆ ਗਈਆਂ, ਦੇਖ ਲਈਆਂ ਇਹਨਾਂ ਨੇ, ਬਥੇਰੀਆਂ ਇਨਕੁਆਰੀਆਂ ਕਰ ਲਈਆਂ, ਕੀ ਕਿਸੇ ਦਾ ਨਾਂ ਆਇਆ ਹਜੇ ਤੱਕ ਜੀ?
ਇਹਨਾਂ ਨੇ ਵੀ ਕੁਛ ਨਹੀਂ ਕੀਤਾ, ਚਾਹੇ ਦੇਖੀਏ ਕਾਂਗਰਸ ਆਈ, ਕਾਂਗਰਸ ਪੰਜ ਸਾਲ ਕੁਛ ਨਹੀਂ ਕੀਤਾ।
ਨਹੀਂ। ਅਸਲ ਵਿੱਚ ਨਾ ਜੀ ਦੇਖੋ ਬੇਅਦਬੀਆਂ ਨਹੀਂ ਕੋਈ ਕਰਾ ਸਕਦਾ ਹੁੰਦਾ, ਬੇਅਦਬੀਆਂ ਦੇ ਵਿੱਚ ਇਹਨਾਂ ਨੂੰ ਬਦਨਾਮ ਕੀਤਾ ਗਿਆ ਵਾ, ਹੋਈਆਂ ਇਹਨਾਂ ਦੇ ਸਮੇਂ ਦੇ ਵਿੱਚ ਆ, ਇਸ ਕਰਕੇ ਲੋਕ ਇਹਨਾਂ ਨੂੰ ਜ਼ਿੰਮੇਵਾਰ ਮੰਨਦੇ ਆ ਜੀ।
ਹੂੰ ਇਹ ਸਮਝਾ। ਤੇ ਇੱਥੇ ਤੁਸੀਂ ਗੱਲ ਕੀਤੀ ਹਰਿਮੰਦਰ ਸਾਹਿਬ ਦੀ, ਠੀਕ ਹੈ ਜੀ, ਕਿ ਆਹ ਟਾਈਮ ਬਣੇ ਆ। ਤੇ ਆਪਾਂ ਗੱਲ ਦੇਖੀਏ ਲੋਕ ਸਭਾ ਹਲਕੇ ਲੁਧਿਆਣੇ ਦੀ ਗੱਲ ਕਰੀਏ, ਲੋਕ ਸਭਾ ਹਲਕੇ ਲੁਧਿਆਣੇ ਤੋਂ ਰਣਜੀਤ ਸਿੰਘ ਢਿੱਲੋਂ ਜੀ ਖੜਦੇ ਆ ਅਕਾਲੀ ਦਲ ਬੰਨੀਓ, ਠੀਕ ਹੈ, ਉਹ ਵੋਟ ਤਕਰੀਬਨ ਨੱਬੇ ਕੁ ਹਜ਼ਾਰ ਲੈ ਨੱਬੇ ਕੁ ਹਜ਼ਾਰ ਲੈ ਕੇ ਜਾਂਦੇ ਆ। ਉੱਥੇ ਇੱਕ ਸ਼ਹੀਦ ਪਰਿਵਾਰ ਪਰਿਵਾਰਾਂ ਦਾ ਬੇਟਾ ਖੜਦਾ, ਪੁੱਤਰ ਸਪੁੱਤਰ ਖੜਦੇ ਨੇ ਅੰਮ੍ਰਿਤਪਾਲ ਚੰਦਰਾ ਜੀ।
ਹੂੰ
ਕੀ ਅਸੀਂ ਉਹਨਾਂ ਦੀ ਸਪੋਰਟ ਕਰ ਸਕਦੇ ਸੀ ਕਿ ਨਹੀਂ ਕਰ ਸਕਦੇ ਸੀ?
ਇਹ ਜੀ ਹੁਣ ਸਾਡੇ ਮਾਈਂਡ ਤੇ ਦੇਖੋ, ਅਸੀਂ ਜਿਹੜੀ ਜਿਹੜੀ ਸਿਆਸਤ ਆ ਇਹ ਮਤਲਬ ਗਰਮ ਪੱਕੀ ਸਿਆਸਤ ਦੇ ਅਸੀਂ ਬਾਹਲੇ ਹਾਮੀ ਹੈ ਨਹੀਂ, ਮੈਂ ਖੁਦ ਮਾਤਾ ਜੀ ਹਾਮੀ ਹੈ ਨਹੀਂ। ਅਸੀਂ ਕਹਿੰਦੇ ਵੀ ਸ਼ਾਂਤੀ ਪਸੰਦ ਮਤਲਬ ਸੂਬਾ ਹੋਵੇ ਜੀ, ਮਤਲਬ ਲੋਕ ਕੰਮ ਕਾਰ ਕਰਨ ਖੁਸ਼ੀ ਵਧੀਆ ਜ਼ਮੀਨ ਜਿਵੇਂ, ਕਿਉਂਕਿ ਪਿਛਲਾ ਸਮਾਂ ਅਸੀਂ ਦੇਖਿਆ ਜੀ, ਅਸੀਂ ਜਵਾਨੀ ਹੰਢਾਈ ਹੈ ਇਹਨਾਂ ਸਮਿਆਂ ਦੇ ਵਿੱਚ, ਜਿਹੜਾ ਚੁਰਾਸੀ ਤੋਂ ਬਾਅਦ ਵਾਪਰਿਆ ਵਾ ਜੋ ਕੁਝ ਪੰਜਾਬ ਦੇ ਵਿੱਚ, ਅਸੀਂ ਉਸ ਮਾਰ ਕੇ ਅਸੀਂ ਨਹੀਂ ਚਾਹੁੰਦੇ ਵੀ ਉਹੋ ਜਿਹੇ ਦਿਨ ਦੁਬਾਰੇ, ਕਾਲੇ ਦਿਨ ਦੁਬਾਰੇ ਆਉਣ।
ਨਹੀਂ ਉਹ ਸਮਾਂ ਕੋਈ ਹੂੰ
ਇਹ ਜਿਹੜੀ ਨੌਜਵਾਨੀ ਆ ਨਾ ਜੀ, ਇਹ ਮਤਲਬ ਚਲ ਠੀਕ ਆ ਵੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਖੜਾ ਸੀਗਾ ਸਾਡਾ ਵੀਰ, ਪਰ ਉਸ ਨੂੰ ਉਹਨਾਂ ਦੀ ਉਹਨਾਂ ਦੀ ਵਿਚਾਰਧਾਰਾ ਨੂੰ ਹਜੇ ਬਹੁਤ ਘੱਟ ਲੋਕ ਅਸੈਪਟ ਕਰਦੇ ਆ ਜੀ।
ਇਹ ਸੈਕਟਰ ਚਲੋ ਨਹੀਂ ਕਰਦੇ ਆ, ਚਲੋ ਉਹ ਇੱਕ ਵੋਟ, ਉਹ ਕਿਹੜਾ ਹਥਿਆਰ ਲੈ ਕੇ ਆਇਆ ਸੀਗਾ ਜੀ, ਉਹ ਕੋਈ ਸ਼ਸਤਰ ਲੈ ਕੇ ਆਇਆ ਸੀ, ਉਹ ਵੋਟ ਹੀ ਮੰਗਦਾ ਸੀ।
ਪਰ ਇੱਕ ਤਾਂ ਜੀ ਉਹਦੇ ਦੇ ਜਿਹੜੇ ਉਹਨਾਂ ਦਾ ਮਤਲਬ ਸੰਵਿਧਾਨ ਆ ਜੀ, ਮਤਲਬ ਅਕਾਲੀ ਦਲ ਅੰਮ੍ਰਿਤਸਰ ਦਾ, ਉਹਦੇ ਵਿੱਚ ਮੁੱਖ ਮੰਗ ਤਾਂ ਇਹੀ ਆ ਨਾ ਜੀ ਵੀ ਖਾਲਸਾ ਦੀ ਮੰਗ ਨੂੰ ਨੰਬਰ ਇੱਕ ਤੇ ਰੱਖਿਆ ਉਹਨਾਂ ਨੇ।
ਇਹ ਉਹਨਾਂ ਦੀ ਮੰਗ ਆ, ਉਹ ਮੰਗ ਕੋਈ ਆਪਾਂ ਮੰਗ ਕੋਈ ਵੀ ਰੱਖ ਸਕਦੇ ਹਾਂ, ਇਹ ਆਜ਼ਾਦ ਦੇਸ਼ ਹੈ।
ਪਰ ਉਹ ਬਾਹਲੇ ਲੋਕ ਨਾ ਜੀ ਮਤਲਬ ਵੱਖਰੇ ਰਾਜ ਦੀ ਹਜੇ ਮੰਗ ਦੇ ਨਾਲ ਸ਼ਾਇਦ ਸਹਿਮਤ ਨਹੀਂ ਹੈਗੇ, ਤਾਂ ਹੀ ਨਹੀਂ ਲੋਕ ਵੋਟਾਂ ਪਾਉਂਦੇ।
ਇਹ ਵੱਖਰੇ ਠੀਕ ਆ, ਮੈਂ ਇਹ ਚਲੋ ਇਹ ਗੱਲ ਕਹਿੰਦੇ, ਪਰ ਬਹੁਤ ਲੋਕ ਨਹੀਂ ਨਹੀਂ ਹੋਣਗੇ ਪਸੰਦ, ਬਹੁਤ ਹੋਣਗੇ, ਪਰ ਕੁਝ ਕੁ ਤਾਂ ਚਲੋ ਚਾਹੇ ਚਾਹੇ ਇਕੱਲਾ ਪਹਿਲੇ ਇਸ ਮਾਂ ਨਹੀਂ ਇਕੱਲਾ, ਪਰ ਮੰਗ ਤਾਂ ਇਕੱਲੇ ਬੰਦੇ ਦੀ ਵੀ ਹੋ ਸਕਦੀ ਹੈ, ਸਾਰਿਆਂ ਦੀ ਵੀ ਹੋ ਸਕਦੀ ਹੈ।
ਹੂੰ ਨਹੀਂ, ਮੰਗ ਜਿਹੜੀ ਉਹਨਾਂ ਦੀ ਮੰਗ ਜਿੰਨੇ ਉਹਦੇ ਨਾਲ ਸਹਿਮਤ ਆ ਉਹ ਲੋਕ ਵੋਟਾਂ ਪਾਉਂਦੇ ਜੀ ਉਹਨਾਂ ਨੂੰ।
ਤੇ ਸੰਦੜਾ ਸ਼ਹੀਦ ਦੇ ਪਰਿਵਾਰਾਂ ਨਾਲ ਜਿਹੜੇ ਸ਼ਹੀਦਾਂ ਪਰਿਵਾਰਾਂ ਪਾਈਆਂ, ਉਹਨਾਂ ਨਾਲ ਆਪਾਂ ਫਿਰ ਕੁਝ ਕਰ ਨਹੀਂ ਸਕਦੇ, ਉਹਨਾਂ ਨਾਲ ਸਹਿਮਤੀ ਨਹੀਂ ਪਾ ਸਕਦੇ ਕਿ ਨਹੀਂ ਕਰ ਸਕਦੇ? ਜੇ ਉਹ ਸਿੱਧੇ ਪਾਸੇ ਆ।
ਦੇਖੋ ਜੇ ਮੈਂ ਜੀ ਇਹਦੇ ਬਾਰੇ ਨਾ ਤੁਸੀਂ ਇਹ ਬਿਨਾਂ ਮਤਲਬ ਗਲਤ ਨਾ ਤੁਸੀਂ ਛੇੜ ਲਿਆ ਆਪਾਂ, ਮਤਲਬ ਮੈਂ ਚਾਹੁੰਦਾ ਨਹੀਂ ਇਸ ਤੇ ਮੁੱਦੇ ਤੇ ਕੋਈ ਬੋਲਣਾ। ਉਹ ਨਾ ਜੀ ਉਦੋਂ ਜਿਹੜਾ ਸਮਾਂ ਸੀਗਾ ਨਾ ਸੰਦੜਾ ਸਾਹਿਬ ਵਾਲਾ, ਉਹ ਸਰਕਾਰ ਦੇ ਸਤਾਏ ਹੋਏ ਮੁੰਡੇ, ਨੌਜਵਾਨ ਮੁੰਡਿਆਂ ਨੇ ਹਥਿਆਰ ਚੱਕੇ ਸੀਗੇ ਜੀ।
ਹੂੰ
ਅੱਜ ਉਹ ਸਮਾਂ ਹੈ ਨਹੀਂਗਾ।
ਚਲੋ ਆਪਾਂ ਇਹ ਗੱਲ ਪਾ ਹੂੰ ਹੂੰ
ਮਤਲਬ ਉਹਨਾਂ ਦਾ ਵਿਚਾਰਿਆਂ ਦਾ ਉਹਨਾਂ ਦਾ ਜੀ ਨਹੀਂ ਜੀ ਕਰਦਾ, ਉਹਨਾਂ ਨੇ ਤਾਂ ਮਤਲਬ ਉਹ ਜ਼ੁਲਮਾਂ ਦੀ ਰਾਖੀ ਕਰੀ ਆ ਉਹਨਾਂ ਨੇ। ਉਹਦਾ ਜਾਣੀ ਉਹ ਸਰਕਾਰ ਦੀ ਜਾਤ ਦੀ ਦੇ ਜਾਤੀਆਂ ਨੇ ਉਹਨਾਂ ਨੂੰ ਘਰੋਂ ਘਰ ਛੱਡਣ ਲਈ ਮਜਬੂਰ ਕਰਤਾ ਜੀ। ਕੀ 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 ਕੁਛ ਕੀਤਾ ਸੰਦੜਾ ਪਰਿਵਾਰ ਨਾਲ, ਕੀ ਕੁਛ ਕੀਤਾ ਗਿਆ ਉਹਦੇ ਨਾਲ, ਦੂਜੇ ਨਾਲ ਆਪਣੇ ਨਾਲ ਜਟਾਣਾ ਸਾਹਿਬ ਦੇ ਪਰਿਵਾਰ ਨਾਲ, ਠੀਕ ਆ ਨਾ। ਜੇ ਇੱਕ ਬੰਦਾ ਦੋਸ਼ੀ ਆ ਤੁਸੀਂ ਉਹਨੂੰ ਸਜ਼ਾ ਦੇ ਦਿਓ, ਪਰਿਵਾਰਾਂ ਨੂੰ ਜੀ ਦੋਸ਼ ਮਤਲਬ ਸਜ਼ਾ ਦੇਣ ਦਾ ਤਾਂ ਨਹੀਂ ਕੋਈ ਸਾਡੇ ਬਣਦਾ। ਉਹ ਤੇ ਪੁੱਛਦਾ ਜੀ ਕੋਈ?
ਤੁਸੀਂ ਤੁਸੀਂ ਮੰਨਦੇ ਹੋ?
ਕੋਈ ਨਹੀਂ ਜੀ ਪੁੱਛਦਾ। ਹੈ ਜੀ ਮੈਂ ਹਾਂ ਜੀ, ਮੈਂ ਮੰਨਦਾ ਵੀ ਬਹੁਤ ਜ਼ਿਆਦਾ ਜ਼ਿਆਦਤੀ ਹੋਈ ਆ।
ਹੂੰ ਤੁਸੀਂ ਇਹ ਗੱਲ ਤਾਂ ਮੰਨਦੇ ਹੋ ਨਾ ਕਿ ਨਜਾਇਜ਼?
ਮੈਂ ਤਾਂ ਤਾਂ ਕਹਿੰਦਾ ਵੀ ਉਹ ਉਹ ਸਰਕਾਰ, ਉਹੀ ਪਾਰਟੀ ਦੀ ਸਰਕਾਰ ਅਸੀਂ ਦੁਬਾਰੇ ਦੁਬਾਰੇ ਬਹੁਮਤ ਨਾਲ ਜਿਤਾਉਂਦੇ ਹਾਂ, ਜਿਹੜੀਆਂ ਸਰਕਾਰਾਂ ਨੇ ਬਹੁਤ ਜ਼ਿਆਦਾ ਸਿੱਖਾਂ ਤੇ ਅੱਤਿਆਚਾਰ ਕਰਿਆ ਵਾ।
ਹਾਂ
ਬਾਦਲ ਦਲ ਤੋਂ ਕੁਝ ਗਲਤੀਆਂ ਹੋਈਆਂ ਵਾ, ਕਾਂਗਰਸ ਦੇ ਗੁਨਾਹਾਂ ਦੇ ਮੁਕਾਬਲੇ ਅਕਾਲੀ ਦਲ ਦੇ ਗੁਨਾਹ ਤਾਂ ਬਹੁਤ ਤੁੱਛ ਮਾਤਰ ਆ। ਮਤਲਬ ਇਹਨਾਂ ਨੂੰ ਤਾਂ ਨਹੀਂ ਅਸੀਂ ਬਖਸ਼ ਕੇ ਰਾਜੀ, ਪਰ ਉਹ ਪਾਰਟੀ ਨੂੰ ਅਸੀਂ ਬਖਸ਼ਦੇ ਹਾਂ ਜਿਹੜੀ ਪਾਰਟੀ ਨੇ ਬਹੁਤ ਵੱਡੇ ਗੁਨਾਹ ਕੀਤੇ ਆ।
ਚਲੋ ਇੱਕ ਮੇਰਾ ਅੰਤਿਮ ਸਵਾਲ ਆ ਜੀ, ਐਂਡ ਵਾਲਾ ਸਵਾਲ ਆ। ਦੇਖੋ ਤੁਹਾਨੂੰ ਤੁਸੀਂ ਚਿੰਤਾ ਬਹੁਤ ਪ੍ਰਗਟ ਕੀਤੀ ਹੈ, ਤੁਹਾਨੂੰ ਪਤਾ ਕਿ ਵੋਟ ਬੈਂਕ ਘਟ ਗਿਆ, ਠੀਕ ਹੈ ਜੀ, ਵੋਟ ਬੈਂਕ ਘਟ ਰਿਹਾ। ਜੇ ਆਉਣ ਵਾਲੇ ਟਾਈਮ ਵਿੱਚ ਜਿਹੜੇ ਆਜ਼ਾਦ ਬੰਦੇ ਆ ਜਾਂ ਉਹ ਕੁਝ ਹੋਰ ਆ, ਤਾਂ ਅਸੀਂ ਜੇ ਤੁਸੀਂ ਸਹਿਯੋਗ ਕਰਨਾ ਚਾਹੋਗੇ ਤੇ ਆਜ਼ਾਦ ਬੰਦੇ ਨਾਲ ਕਰੋਗੇ, ਗਠਬੰਧਨ ਕਰਨਾ ਚਾਹੋਗੇ ਕਿ ਜਾਂ ਬੀਜੇਪੀ ਨਾਲ ਗਠਬੰਧਨ ਕਰਨਾ ਚਾਹੋਗੇ?
ਨਹੀਂ ਜੀ, ਅਸਲ ਅਸੀਂ ਕਹਿੰਦੇ ਵੀ ਸਿਆਸਤ ਦੇ ਵਿੱਚ ਨਾ ਜੀ ਮਤਲਬ ਗੰਦ ਬਿਲਕੁਲ ਨਿਕਲਣਾ ਚਾਹੀਦਾ। ਅਸੀਂ ਇਮਾਨਦਾਰ ਬੰਦੇ ਦੇ ਮਤਲਬ ਹਾਮੀ ਆ ਜੀ। ਹੁਣ ਜੇ ਮਨਪ੍ਰੀਤ ਇਆਲੀ ਸਾਹਿਬ ਨਾਲ ਅਸੀਂ ਜੁੜੇ ਹੋਏ ਹਾਂ, ਹਾਲਾਂਕਿ ਅਸੀਂ ਉਹਦੇ ਨਾਲ ਅਕਾਲੀ ਦਲ ਦਾ ਸਾਡੇ ਨਾਲ ਠੱਪਾ ਲੱਗ ਜਾਂਦਾ, ਅਸੀਂ ਅਕਾਲੀ ਦਲ ਦੇ ਨਾਲ ਨਾ ਕਹਿ ਕੇ ਜੇ ਸਾਨੂੰ ਮਨਪ੍ਰੀਤ ਇਆਲੀ ਦੇ ਸਪੋਰਟਰ ਕਹੋ ਤਾਂ ਅਸੀਂ ਜ਼ਿਆਦਾ ਵਧੀਆ ਮਹਿਸੂਸ ਕਰਾਂਗੇ ਜੀ, ਕਿਉਂਕਿ ਉਹ ਬੰਦੇ ਦਾ ਨਾ ਜੀ ਅਸੀਂ ਕੰਮ ਕਰਨ ਦਾ ਮਤਲਬ ਤਰੀਕਾ ਜਾਂ ਉਹ ਲੋਕਾਂ ਦੇ ਵਿੱਚ ਵਿਚਰਨ ਦਾ ਤਰੀਕਾ ਜਾਂ ਉਹਦੀ ਰਾਜਨੀਤਿਕ ਸੂਝ-ਬੂਝ ਦੇ ਨਾਲ ਅਸੀਂ ਕਾਇਲ ਆ ਜੀ।
ਜੇ ਮਨਪ੍ਰੀਤ ਸਿੰਘ ਇਆਲੀ ਕੱਲ੍ਹ ਨੂੰ ਕਿਸੇ ਹੋਰ ਪਾਰਟੀ ਨਾਲ ਜੁੜ ਜਾਂਦੇ ਆ ਤਾਂ ਤੁਸੀਂ ਮਨਪ੍ਰੀਤ ਸਿੰਘ ਇਆਲੀ ਦੇ ਨਾਲ ਜਾਓਗੇ?
ਨਹੀਂ, ਮਨਪ੍ਰੀਤ ਸਿੰਘ ਇਆਲੀ ਨੇ ਤਾਂ ਸਪਸ਼ਟ ਕਹਿਤਾ ਜੀ, ਰਹੂਗਾ ਤਾਂ ਅਕਾਲੀ ਹੀ, ਉਹ ਜਾਂਦਾ ਹੀ ਨਹੀਂ ਕਿਸੇ ਪਾਸੇ ਉਹ। ਜੇ ਮਨਪ੍ਰੀਤ ਸਿੰਘ ਇਆਲੀ ਜਿੱਥੇ ਜਾਊਗਾ ਅਸੀਂ ਤਾਂ ਉਹਦੇ ਨਾਲ ਆ ਜੀ, ਮਤਲਬ ਸਪਸ਼ਟ ਗੱਲ ਆ ਜੀ।
ਨਾਲੇ ਦੇ ਨਾਲ ਹੀ ਜਾਓ ਜਿਵੇਂ ਕਰ
ਮਤਲਬ ਪਰ ਕੱਲ ਜੇ ਮਨਪ੍ਰੀਤ ਇਆਲੀ ਕੱਲ ਨੂੰ ਮਤਲਬ ਛੱਡ ਕੇ ਕਾਂਗਰਸ ਜਾਂਦਾ, ਫੇਰ ਨਹੀਂ ਜਾਂਦੇ ਹੈਗੇ।
ਅੱਛਾ ਜੀ,
ਹਾਂ ਜੀ, ਇਹ ਗੱਲ ਹੈ, ਜਾਂ ਬੀਜੇਪੀ ਜਾਂ ਕਾਂਗਰਸ ਨਾਲ ਫੇਰ ਥੋੜ੍ਹੀ ਜਾਵਾਂਗੇ ਜੀ।
ਠੀਕ ਹੈ। ਜੇ ਬੀਜੇਪੀ ਜਾਂ ਕਾਂਗਰਸ ਜਾਂ ਫਿਰ ਨਹੀਂ, ਜੇ ਕਿਸੇ ਪੰਥ।
ਹਾਂ, ਜਾਂ ਆਪਦਾ ਕੋਈ ਮਤਲਬ ਸਟੈਂਡ ਦਊਗਾ ਕੋਈ ਮਤਲਬ ਫੇਰ ਠੀਕ ਆ, ਅਸੀਂ ਉਹਦੀ ਸਪੋਰਟ ਤੇ ਹਾਂ ਜੀ, ਸ਼ੁਰੂ ਤੋਂ ਹੀ ਕਹਿੰਦੇ ਆਏ ਹਾਂ ਵੀ ਅਸੀਂ ਇਹਦਾ ਜੋ ਕੁਛ ਉਹ ਕਰ ਰਿਹਾ, ਜੋ ਕੁਛ ਉਹਨੇ ਮਤਲਬ ਮੁੱਦੇ ਚੁੱਕੇ ਆ ਜੀ, ਪਾਰਟੀ ਪ੍ਰਧਾਨ ਦੀ ਉਹਨੇ ਬਦਲਣ ਦੀ ਗੱਲ ਕਰੀ ਸੀਗੀ, ਠੀਕ ਆ ਨਾ ਜੀ, ਭਾਜਪਾ ਨਾਲ ਨਾਤਾ ਤੋੜਨ ਦੀ ਗੱਲ ਕਰੀ ਸੀਗੀ।
ਹੂੰ
ਅਸੀਂ ਸਾਰੀਆਂ ਗੱਲਾਂ ਨੂੰ ਉਹਦੇ ਨਾਲ ਸਹਿਮਤ ਆਉਂਦੀਆਂ ਸਾਰੀਆਂ ਗੱਲਾਂ ਨਾਲ। ਭਾਜਪਾ ਨਾਲ ਸੰਬੰਧ ਜੇ ਕਹੀਏ ਤਾਂ ਮਨਪ੍ਰੀਤ ਇਆਲੀ ਸਾਹਿਬ ਨੇ ਹੀ ਮਤਲਬ ਪਾਰਟੀ ਨੂੰ ਮਜਬੂਰ ਕੀਤਾ ਸੀਗਾ ਜੀ। ਪਾਰਟੀ ਨੂੰ ਆਪਦੇ ਆਪ ਇੰਨਾ ਹੁਣ ਸਟਰੋਂਗ ਹੋਣਾ ਚਾਹੀਦਾ, ਸਰਕਾਰ ਬਣੇ ਨਾ ਬਣੇ, ਬੱਤੀ ਜਣਾ ਬਣੇ ਚਾਹੇ, ਪਰ ਸਿੱਖ ਏਜੰਡੇ ਜਿਹੜੇ ਸਿੱਖ ਸਿੱਖਾਂ ਦੀਆਂ ਦਿੱਕਤਾਂ ਹੈਗੀਆਂ, ਸਿੱਖਾਂ ਨੂੰ ਜੋ ਸਮੱਸਿਆ ਆ ਰਹੀ ਆ ਨਾ ਜੀ, ਜਾਂ ਨਸ਼ਿਆਂ ਦਾ ਬਹੁਤ ਵੱਡਾ ਮਤਲਬ ਜਿਹੜਾ ਦਰਿਆ ਵਗਦਾ ਨਾ ਜੀ, ਇਹਦਾ ਕੋਈ ਹੱਲ ਲੱਭਣਾ ਪਊਗਾ। ਇੱਕ ਸਾਫ਼ ਤੌਰ ਤੇ ਇਮਾਨਦਾਰੀ ਨਾਲ, ਪੂਰਨ ਰੂਪ ਦੇ ਵਿੱਚ ਇਮਾਨਦਾਰੀ ਨਾਲ ਨਾ ਭੁੱਲ ਭੁਲਾ ਕੇ ਵੀ ਜ਼ਿਆਦਾਤਾਂ ਇਕੱਠੀਆਂ ਨਹੀਂ ਕਰਨੀਆਂ ਹੈਗੀਆਂ, ਸਿਰਫ ਸੇਵਾ ਕਰਨੀ ਸੂਬੇ ਦੀ, ਸੇਵਾ ਕਰਨ ਵਾਲੇ ਲੋਕ ਅੱਗੇ ਆਉਣ, ਅਸੀਂ ਉਹੋ ਜਿਹੇ ਲੋਕਾਂ ਦਾ ਸਮਰਥਨ ਕਰਨ ਨੂੰ ਤਿਆਰ ਹਾਂ।
ਮੇਰਾ ਇੱਕ ਸਵਾਲ ਹੋਰ ਪੈਦਾ ਹੋ ਗਿਆ ਤੁਹਾਡੇ ਇਸ ਗੱਲ ਤੋਂ। ਤੁਸੀਂ ਨਸ਼ਾ ਮੁਕਤ ਦੀ ਗੱਲ ਕੀਤੀ ਹੈ, ਜੇ ਆਪਾਂ ਦੇਖਿਆ ਜਾਵੇ ਵੋਟਾਂ ਦੇ ਵਿੱਚ ਤਾਂ ਨਸ਼ਾ ਬੇ ਬੇ ਯਾਨੀ ਬਹੁਤ ਜ਼ਿਆਦਾ ਹੁੰਦਾ ਵਾ, ਨੌਜਵਾਨਾਂ ਨੂੰ ਨਸ਼ੇ ਵਿੱਚ ਲਾਇਆ ਜਾਂਦਾ ਵਾ। ਫਿਰ ਜੇ ਆਪਾਂ ਨਸ਼ੇ ਵੋਟਾਂ ਵਿੱਚ ਨਸ਼ੇ ਲਾਉਂਦੇ ਹਾਂ, ਜੋ ਵੀ ਵੋਟ ਆਉਂਦੀ, ਚਾਹੇ ਸਰਪੰਚੀ ਦੀ ਹੋਵੇ, ਚਾਹੇ ਪੰਚੀ ਪੰਚੀ ਦੀ ਹੋਵੇ, ਚਾਹੇ ਬਲਾਕ ਸੰਮਤੀ ਦੀ ਹੋਵੇ, ਚਾਹੇ ਐਮ ਐਲ ਏ ਦੀ ਹੋਵੇ, ਚਾਹੇ ਐਮ ਪੀ ਦੀ ਹੋਵੇ, ਨਸ਼ਾ ਬੇਸ਼ੁਮਾਰ ਵੰਡਿਆ ਜਾਂਦਾ ਵਾ। ਤੇ ਫਿਰ ਆਪਾਂ ਜਦੋਂ ਬਣ ਜਾਂਦੇ ਹਾਂ, ਫਿਰ ਆਪਾਂ ਕਹਿੰਦੇ ਨਸ਼ਾ ਨਸ਼ਾ ਛੁਡਾਓ।
ਅਸੀਂ ਨਾ ਜੀ ਦੇਖੋ ਇੱਕ ਗੱਲ, ਅਸੀਂ ਆ ਹੁਣ ਇਲੈਕਸ਼ਨ ਲੜ ਕੇ ਹਟੇ ਹਾਂ, ਜਾਣੀ ਤੁਹਾਨੂੰ ਮੈਂ ਦੱਸਦਾ, ਜਾ ਬੇੜਾ ਹਾਂ ਸੁੱਕੀ ਜੁਗਾੜ ਤੇ ਹੱਥ ਰੱਖਦਾ, ਅਸੀਂ ਇੰਨੀ ਗੱਲ ਦੀ ਵੀ ਸਹੁੰ ਖਾ ਸਕਦੇ ਹਾਂ ਵੀ ਅਸੀਂ ਕਿਸੇ ਨੂੰ ਆਪਦੇ ਹੱਥ ਨਾਲ ਇੱਕ ਪਊਆ ਸ਼ਰਾਬ ਤੱਕ ਦਾ ਨਹੀਂ ਦਿੱਤਾ ਹੈਗਾ।
ਹੂੰ
ਬਾਕੀ ਗੱਲਾਂ ਤਾਂ ਬਹੁਤ ਦੂਰ ਦੀਆਂ ਹੁੰਦੀਆਂ।
ਚਲੋ,
ਹਾਂਜੀ।
ਇਹ ਸਨ ਚਮਕੌਰ ਸਿੰਘ ਜੀ, ਜਿਨ੍ਹਾਂ ਨੇ ਆਪਣੀ ਗੱਲਾਂ ਬਹੁਤ ਹੀ ਸਪਸ਼ਟ ਤਰੀਕੇ ਨਾਲ ਰੱਖੀਆਂ। ਫਿਰ ਮਿਲਦੇ ਹਾਂ, ਮੈਂ ਤੁਹਾਡਾ Inderpal Singh Pamali, Be Positive channel ਤੋਂ।